ਉਧਰ ਖੰਨਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਖੰਨਾ ਦੇ ਨੌਜਵਾਨ ਦੀ ਕੈਨੇਡਾ 'ਚ ਮੌਤ ਹੋਈ ਹੈ। ਸੜਕ ਹਾਦਸੇ 'ਚ ਨੌਜਵਾਨ ਦੀ ਜਾਨ ਗਈ ਹੈ। ਪਿਤਾ ਦੇ ਨਾਲ ਕੁਝ ਘੰਟੇ ਪਹਿਲਾਂ ਉਸ ਵੱਲੋਂ ਗੱਲ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਕੱਤੀ ਦਸੰਬਰ ਦੀ ਰਾਤ ਨੂੰ ਇਹ ਹਾਦਸਾ ਵਾਪਰ ਜਾਂਦਾ ਹੈ। ਸੜਕ ਹਾਦਸੇ 'ਚ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਸਭ ਤੋਂ ਮੰਦਭਾਗਾ ਇਹ ਹੈ ਕਿ ਕੁਝ ਮਹੀਨੇ ਬਾਅਦ ਹੀ ਵਿਸ਼ਵਰਾਜ ਦਾ ਇਸ ਨੌਜਵਾਨ ਦਾ ਵਿਆਹ ਸੀ। ਸੋ ਪਰਿਵਾਰ ਜੋ ਹੈ ਵਿਆਹ ਦੀਆਂ ਤਿਆਰੀਆਂ 'ਚ ਜੁਟਿਆ ਹੋਇਆ ਸੀ। ਵਿਆਹ ਦੀਆਂ ਤਿਆਰੀਆਂ ਜੋ ਨੇ ਉਹ ਕੀਤੀਆਂ ਜਾ ਰਹੀਆਂ ਸਨ। ਇਹ ਚੜ੍ਹਦੀ ਵਰੇਸ ਇਹ ਮੁੰਡਾ, ਇਸ ਲੜਕੇ ਦੀ ਮੌਤ ਹੋ ਗਈ ਔਰ ਪਰਿਵਾਰ ਦੇ ਲਈ ਇੱਕ ਵੱਡਾ ਘਾਟਾ। ਅਸੀਂ ਸਮਝ ਪਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਦੁੱਖਾਂ ਦਾ ਪਹਾੜ ਡਿੱਗ ਗਿਆ ਹੈ। ਕੁਝ ਮਹੀਨੇ ਬਾਅਦ ਹੀ ਇਸ ਨੌਜਵਾਨ ਦਾ ਵਿਆਹ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਨੌਜਵਾਨ ਜੋ ਹੈ ਵਿਦੇਸ਼ ਗਿਆ ਸੀ ਤੇ ਕੈਨੇਡਾ ਦੇ ਵਿੱਚ ਖੰਨਾ ਦੇ ਨੌਜਵਾਨ ਦੀ ਸੜਕ ਹਾਦਸੇ 'ਚ ਜਾਨ ਚਲੀ ਗਈ ਹੈ। ਪਿਤਾ ਨਾਲ ਕੁਝ ਘੰਟੇ ਪਹਿਲਾਂ ਉਸ ਦੀ ਗੱਲਬਾਤ ਹੁੰਦੀ ਹੈ, ਫੋਨ ਤੇ ਗੱਲਬਾਤ ਹੋਈ, ਪਰ ਬਾਅਦ 'ਚ ਪਤਾ ਚੱਲਿਆ ਇਕੱਤੀ ਦਸੰਬਰ ਦੀ ਰਾਤ ਇੱਕ ਹਾਦਸੇ ਨੇ ਉਸ ਦੀ ਜਾਨ ਲੈ ਲਈ। ਸੋ ਨੌਜਵਾਨ ਦਾ ਵਿਆਹ ਹੋਣਾ ਸੀ ਔਰ ਵਿਆਹ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਜਾ ਰਹੀਆਂ ਸਨ। ਇਹ ਤਸਵੀਰ ਵੀ ਤੁਸੀਂ ਦੇਖ ਪਾ ਰਹੇ ਹੋ, ਸ਼ਾਇਦ ਇੰਗੇਜਮੈਂਟ ਦੀ ਤਸਵੀਰ ਹੋਏਗੀ। ਸੋ ਉਸ ਕੁੜੀ ਲਈ ਵੀ ਬੇਹੱਦ ਔਖਾ ਸਮਾਂ ਸੀ, ਸਮਝ ਸਕਦੇ ਹਾਂ, ਜਿਸ ਦੇ ਨਾਲ ਇਸ ਦਾ ਲੜਕੇ ਦਾ ਵਿਆਹ ਹੋਣਾ ਸੀ। ਘਰ 'ਚ ਸੱਥਰ ਵਿਛੇ ਨੇ।
ਦੋ ਹਜ਼ਾਰ ਸਤਾਰਾਂ 'ਚ ਗਿਆ ਸੀਗਾ ਦਸੰਬਰ ਦੇ ਵਿੱਚ ਅਤੇ ਸਟੱਡੀ ਬੇਸ 'ਤੇ ਗਿਆ ਸੀਗਾ। ਉੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਇਹਨੇ। ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ 'ਤੇ ਪੀ ਈ ਆਈ ਦੇ ਵਿੱਚ ਦੋ ਤਿੰਨ ਸਾਲ ਉੱਥੇ ਪੀ ਈ ਆਈ ਲਾਏ। ਉੱਥੋਂ ਫਿਰ ਹੁਣ ਬਰੈਂਪਟਨ ਆ ਗਿਆ ਸੀ, ਪੀ ਆਰ ਲੱਗੀ ਹੋਈ ਸੀ, ਨੇੜੇ ਹੀ ਹਫ਼ਤੇ ਦਸ ਦਿਨ 'ਚ ਪੀ ਆਰ ਆਉਣ ਵਾਲੀ ਸੀਗੀ। ਅਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ, ਵਿਆਹ ਕਰਨਾ ਸੀ। ਮੀਨ ਵਾਈਲ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ ਇਕੱਤੀ ਤਰੀਕ ਨੂੰ ਹੀ।
ਉਧਰ ਖੰਨਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ। ਖੰਨਾ ਦੇ ਨੌਜਵਾਨ ਦੀ ਕੈਨੇਡਾ 'ਚ ਮੌਤ ਹੋਈ ਹੈ। ਸੜਕ ਹਾਦਸੇ 'ਚ ਨੌਜਵਾਨ ਦੀ ਜਾਨ ਗਈ ਹੈ। ਪਿਤਾ ਦੇ ਨਾਲ ਕੁਝ ਘੰਟੇ ਪਹਿਲਾਂ ਉਸ ਵੱਲੋਂ ਗੱਲ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਕੱਤੀ ਦਸੰਬਰ ਦੀ ਰਾਤ ਨੂੰ ਇਹ ਹਾਦਸਾ ਵਾਪਰ ਜਾਂਦਾ ਹੈ। ਸੜਕ ਹਾਦਸੇ 'ਚ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਸਭ ਤੋਂ ਮੰਦਭਾਗਾ ਇਹ ਹੈ ਕਿ ਕੁਝ ਮਹੀਨੇ ਬਾਅਦ ਹੀ ਵਿਸ਼ਵਰਾਜ ਦਾ ਇਸ ਨੌਜਵਾਨ ਦਾ ਵਿਆਹ ਸੀ। ਸੋ ਪਰਿਵਾਰ ਜੋ ਹੈ ਵਿਆਹ ਦੀਆਂ ਤਿਆਰੀਆਂ 'ਚ ਜੁਟਿਆ ਹੋਇਆ ਸੀ। ਵਿਆਹ ਦੀਆਂ ਤਿਆਰੀਆਂ ਜੋ ਨੇ ਉਹ ਕੀਤੀਆਂ ਜਾ ਰਹੀਆਂ ਸਨ। ਇਹ ਚੜ੍ਹਦੀ ਵਰੇਸ ਇਹ ਮੁੰਡਾ, ਇਸ ਲੜਕੇ ਦੀ ਮੌਤ ਹੋ ਗਈ ਔਰ ਪਰਿਵਾਰ ਦੇ ਲਈ ਇੱਕ ਵੱਡਾ ਘਾਟਾ। ਅਸੀਂ ਸਮਝ ਪਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਦੁੱਖਾਂ ਦਾ ਪਹਾੜ ਡਿੱਗ ਗਿਆ ਹੈ। ਕੁਝ ਮਹੀਨੇ ਬਾਅਦ ਹੀ ਇਸ ਨੌਜਵਾਨ ਦਾ ਵਿਆਹ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਨੌਜਵਾਨ ਜੋ ਹੈ ਵਿਦੇਸ਼ ਗਿਆ ਸੀ ਤੇ ਕੈਨੇਡਾ ਦੇ ਵਿੱਚ ਖੰਨਾ ਦੇ ਨੌਜਵਾਨ ਦੀ ਸੜਕ ਹਾਦਸੇ 'ਚ ਜਾਨ ਚਲੀ ਗਈ ਹੈ। ਪਿਤਾ ਨਾਲ ਕੁਝ ਘੰਟੇ ਪਹਿਲਾਂ ਉਸ ਦੀ ਗੱਲਬਾਤ ਹੁੰਦੀ ਹੈ, ਫੋਨ ਤੇ ਗੱਲਬਾਤ ਹੋਈ, ਪਰ ਬਾਅਦ 'ਚ ਪਤਾ ਚੱਲਿਆ ਇਕੱਤੀ ਦਸੰਬਰ ਦੀ ਰਾਤ ਇੱਕ ਹਾਦਸੇ ਨੇ ਉਸ ਦੀ ਜਾਨ ਲੈ ਲਈ। ਸੋ ਨੌਜਵਾਨ ਦਾ ਵਿਆਹ ਹੋਣਾ ਸੀ ਔਰ ਵਿਆਹ ਨੂੰ ਲੈ ਕੇ ਤਿਆਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਜਾ ਰਹੀਆਂ ਸਨ। ਇਹ ਤਸਵੀਰ ਵੀ ਤੁਸੀਂ ਦੇਖ ਪਾ ਰਹੇ ਹੋ, ਸ਼ਾਇਦ ਇੰਗੇਜਮੈਂਟ ਦੀ ਤਸਵੀਰ ਹੋਏਗੀ। ਸੋ ਉਸ ਕੁੜੀ ਲਈ ਵੀ ਬੇਹੱਦ ਔਖਾ ਸਮਾਂ ਅਸੀਂ ਸਮਝ ਸਕਦੇ ਹਾਂ, ਜਿਸ ਦੇ ਨਾਲ ਇਸ ਦਾ ਲੜਕੇ ਦਾ ਵਿਆਹ ਹੋਣਾ ਸੀ। ਘਰ 'ਚ ਸੱਥਰ ਵਿਛੇ ਨੇ।
ਦੋ ਹਜ਼ਾਰ ਸਤਾਰਾਂ 'ਚ ਗਿਆ ਸੀਗਾ ਦਸੰਬਰ ਦੇ ਵਿੱਚ ਅਤੇ ਸਟੱਡੀ ਬੇਸ 'ਤੇ ਗਿਆ ਸੀਗਾ। ਉੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਇਹਨੇ। ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ 'ਤੇ ਪੀ ਈ ਆਈ ਦੇ ਵਿੱਚ ਦੋ ਤਿੰਨ ਸਾਲ ਉੱਥੇ ਪੀ ਈ ਆਈ ਲਾਏ। ਉੱਥੋਂ ਫਿਰ ਹੁਣ ਬਰੈਂਪਟਨ ਆ ਗਿਆ ਸੀ, ਪੀ ਆਰ ਲੱਗੀ ਹੋਈ ਸੀ, ਨੇੜੇ ਹੀ ਹਫ਼ਤੇ ਦਸ ਦਿਨ 'ਚ ਪੀ ਆਰ ਆਉਣ ਵਾਲੀ ਸੀਗੀ। ਅਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ, ਵਿਆਹ ਕਰਨਾ ਸੀ। ਮੀਨ ਵਾਈਲ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ ਨੂੰ ਇਕੱਤੀ ਤਰੀਕ ਨੂੰ ਹੀ।